ਵਧੀਆ ਕੋਠੀ ਆਪਾਂ ਇੱਕ ਹੋਰ ਲੈ ਕੇ ਪਹੁੰਚੇ ਹਾਂ ਜੀ ਅੱਜ, ਤੇ ਮਾਲਕ ਨੇ ਵੇਚਣੀ ਕਾਹਤੋਂ ਹੈ ਤੇ ਕਿੰਨਾ ਰੇਟ ਹੈ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ 'ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਜਿਹੜੇ ਕੋਠੀ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਕੋਠੀ ਜਮਾ ਫਿਰਨੀ ਤੇ ਬਣੀ ਹੋਈ ਹੈ। ਜਿਹੜਾ ਰਸਤਾ ਲੱਗਦਾ ਪੂਰਾ ਖੁੱਲਾ ਡੁੱਲਾ ਲੱਗਦਾਗਾ, ਬਾਕੀ ਫਿਰਨੀ ਤਾਂ ਖੁੱਲੀ ਡੁੱਲੀ ਹੁੰਦੀ ਆਪਾਂ ਨੂੰ ਪਤਾ ਹੀ ਹੈ ਜੀ। ਕੋਠੀ ਨੂੰ ਦੋ ਆਪਾਂ ਨੂੰ ਗੇਟ ਦੇਖਣ ਨੂੰ ਮਿਲ ਜਾਣਗੇ, ਇੱਕ ਤਾਂ ਵੱਡਾ ਗੇਟ ਹੋ ਗਿਆ ਸੀ, ਇੱਕ ਆਪਣਾ ਛੋਟਾ ਗੇਟ ਹੋ ਗਿਆ। ਜਿੰਨਾ ਮਾਲਕ ਨੇ ਕੰਮ ਕਰਵਾ ਰੱਖਿਆ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ, ਜਿੰਨਾ ਪੈਂਡਿੰਗ ਦੇ ਵਿੱਚ ਪਿਆਗਾ ਉਹ ਵੀ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਮਾਲਕ ਕਹਿੰਦੇ ਨੇ ਵੀ ਬਹੁਤ ਵਧੀਆ ਕੋਠੀ ਆ, ਸੱਤ ਬਿਸਵੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਗ੍ਹਾ ਜਿਹੜੀ ਹੈਗੀ ਹੈ ਕੋਠੀ ਦੀ ਉਹ ਰਜਿਸਟਰੀ ਵਾਲੀ ਹੈ ਜੀ। ਰਜਿਸਟਰੀ, ਇੰਤਕਾਲ, ਹਰ ਇੱਕ ਚੀਜ਼ ਮਿਲ ਜੂ ਤੇ ਖੁੱਲੀ ਡੁੱਲੀ ਕੋਠੀ ਬਣੀ ਹੋਈ ਹੈ ਵਧੀਆ। ਮਾਲਕ ਨੇ ਕੰਮ ਕਰਵਾ ਰੱਖਿਆ ਜਿੰਨਾ ਕਰਵਾਇਆ ਹੋਇਆ, ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਰਹੇ ਹਾਂ ਜੀ। ਬਾਕੀ ਕੰਬਾਈਨ ਵੀ ਅੰਦਰ ਲੱਗਦੀ ਹੈ ਜੀ ਕੋਠੀ ਦੇ ਸਿੱਧੀ। ਕੰਬਾਈਨ ਐਡਾ ਵੱਡਾ ਸੰਦ ਹੁੰਦਾ, ਜੇ ਕੰਬਾਈਨ ਲੱਗ ਜਾਂਦੀ ਆ ਤਾਂ ਕੋਈ ਵੀ ਚੀਜ਼ ਹੈ ਚਾਹੇ ਆਰਾਮ ਨਾਲ ਅੰਦਰ ਲੱਗ ਜਾਊਗੀ। ਤੇ ਮਾਲਕ ਨੇ ਦੱਸਿਆ ਵੀ ਕੋਠੀ ਅਸੀਂ ਵੇਚਣੀ ਤਾਂ ਨਹੀਂ ਸੀ, ਪਰ ਸਾਡੇ ਕੋਲੇ ਕੰਬਾਈਨਾਂ ਹੁਣ ਦੋ ਹੋ ਗਈਆਂ, ਸੰਦ ਜ਼ਿਆਦਾ ਹੋ ਗਏ, ਤਾਂ ਕਰਕੇ ਕੋਠੀ ਜਿਹੜੀ ਵੇਚਣੀ ਪੈ ਰਹੀ ਹੈ। ਪਹਿਲਾਂ ਤਾਂ ਕੰਬਾਈਨ ਇੱਕ ਹੀ ਸੀਗੀ, ਕੰਮ ਚੱਲ ਜਾਂਦਾ ਸੀਗਾ। ਹੁਣ ਇਹਨਾਂ ਨੇ ਸੰਦ ਵੀ ਜ਼ਿਆਦਾ ਕਰ ਲਏ, ਕੰਬਾਈਨਾਂ ਵੀ ਦੋ ਹੋ ਗਈਆਂ, ਤਾਂ ਕਰਕੇ ਇਹਨਾਂ ਨੇ ਦੱਸਿਆ ਵੀ ਜਗ੍ਹਾ ਘੱਟ ਪੈ ਗਈ ਸਾਨੂੰ, ਤਾਂ ਕਰਕੇ ਕੋਠੀ ਹੈ ਜਿਹੜੀ ਵੇਚਣੀ ਹੈ, ਅਸੀਂ ਹੋਰ ਪਾਉਣੀ ਹੈ, ਖੁੱਲੀ ਡੁੱਲੀ ਕੋਠੀ ਪਾਉਣੀ ਹੈ ਜਿੱਥੇ ਕਿੰਨੇ ਮਰਜ਼ੀ ਸੰਦ, ਕਿੰਨੀਆਂ ਮਰਜ਼ੀਆਂ ਕੰਬਾਈਨਾਂ ਖੜਾਈਆਂ ਜਾਣ। ਬਸ ਇਹੀ ਇੱਕ ਕਾਰਨ ਹੈ ਜੀ ਕੋਠੀ ਵੇਚਣ ਦਾ। ਬਾਕੀ ਜਿੰਨਾ ਪਲਸਤਰ ਮਾਲਕ ਨੇ ਕਰਵਾ ਰੱਖਿਆ ਤੁਹਾਡੇ ਸਾਹਮਣੇ ਅਸੀਂ, ਜਿੰਨਾ ਕੰਮ ਪੈਂਡਿੰਗ ਦੇ ਵਿੱਚ ਪਿਆ ਉਹ ਵੀ ਤੁਹਾਡੇ ਸਾਹਮਣੇ ਹੈ। ਬਾਕੀ ਬਾਥਰੂਮ ਵਗੈਰਾ ਤੁਸੀਂ ਚੈੱਕ ਕਰ ਲਓ ਜੀ, ਬਾਥਰੂਮ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਸੀ, ਕਮਰੇ ਖੁੱਲੇ ਡੁੱਲੇ ਵਧੀਆ ਬਣੇ ਹੋਏ ਨੇ। ਬਾਕੀ ਇਹਨਾਂ ਨੇ ਕੋਠੀ ਦੇ ਅੰਦਰ ਪੱਥਰ ਲਗਵਾਉਣਾ ਸੀਗਾ ਤੇ ਪੱਥਰ ਬਾਹਰ ਵਿਹੜੇ ਦੇ ਵਿੱਚ ਪਿਆ ਵੀ ਸੀਗਾ, ਤੁਸੀਂ ਦੇਖਿਆ ਹੋਊਗਾ। ਮਾਲਕ ਕਹਿੰਦੇ ਪੱਥਰ ਵੀ ਅਸੀਂ ਨਾਲ ਹੀ ਦੇ ਦਾਂਗੇ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ, ਸੱਤ ਬਿਸਵੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਸਾਰਾ ਕੁਝ ਵਧੀਆ ਹੈਗਾ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਮਾਲਕ ਨੇ ਉੱਪਰ ਦੀ ਵੀਡੀਓ ਵੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਬਾਕੀ ਤੁਸੀਂ ਕੋਠੀ ਨੂੰ ਦੇਖ ਹੀ ਰਹੇ ਹੋ ਜੀ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ, ਕੋਠੀ ਦਾ ਰੇਟ ਮਾਲਕ ਨੇ ਤੇਈ ਲੱਖ ਰੁਪਈਆ ਕਿਹਾ ਗਾ। ਮਾਲਕ ਕਹਿੰਦੇ ਨੇ ਸਾਡੀ ਇੱਕ ਡਿਮਾਂਡ ਹੈ ਜੀ ਤੇਈ ਲੱਖ ਰੁਪਈਆ, ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕੀਤਾ ਜਾਊਗਾ। ਤੇਈ ਲੱਖ ਦੇ ਹਿਸਾਬ ਨਾਲ ਕੋਠੀ ਤੁਸੀਂ ਦੇਖ ਹੀ ਲਈ ਸੀ ਤੇ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ। ਤੇਈ ਲੱਖ ਰੁਪਈਆ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਸੀ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਬਾਕੀ ਜਿਹੜਾ ਮਾਰਬਲ ਪੱਥਰ ਹੈ ਮਾਲਕ ਐਵੇਂ ਦਾ ਐਵੇਂ ਤੁਹਾਨੂੰ ਦੇ ਦੇਣਗੇ ਜੀ, ਕੋਈ ਵੀ ਖਰੀਦਣ ਦਾ ਜੇ ਹੋਵੇ ਚਾਹਵਾਨ। ਤੇ ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਮਿਲ ਜੂਗੀ। ਲਾਈਟਿੰਗ ਦਾ ਟੋਟਲ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ।
ਤੇ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪੂਰੀ ਜਾਣਕਾਰੀ, ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਕੋਠੀ ਹੈ ਜੀ, ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਮਾਲਕ ਕਹਿੰਦੇ ਨੇ ਸਰਕਾਰੀ ਟੂਟੀ ਦਾ ਕਨੈਕਸ਼ਨ ਵੀ ਹੈਗਾ ਤੇ ਸਮਰਸੀਬਲ ਮੋਟਰ ਵੀ ਹੈਗੀ ਹੈ ਜੀ। ਨਵੀਂ ਮੋਟਰ ਪਾਈ ਆ ਮਾਲਕ ਕਹਿੰਦੇ ਨੇ, ਤੇ ਜਿਹੜਾ ਬਿਜਲੀ ਵਾਲਾ ਮੀਟਰ ਹੈ ਉਹ ਵੀ ਨਾਲ ਐਵੇਂ ਦਾ ਐਵੇਂ ਦੇ ਦੇਣਗੇ ਜੀ। ਤੇ ਤੁਸੀਂ ਸਾਰਾ ਕੁਝ ਬਾਕੀ ਦੇਖ ਰਹੇ ਹੋ। ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗ ਰਹੀ ਹੈ ਜੀ। ਬਾਕੀ ਜਿੰਨਾ ਕੁ ਕੰਮ ਪਿਆਗਾ ਤੁਹਾਡੇ ਸਾਹਮਣੇ ਹੈ ਜੀ। ਜੇ ਕਰਵਾਉਣਾ ਹੋਵੇ ਤਾਂ ਵੀ ਚੱਲ ਜੂਗਾ, ਜੇ ਨਹੀਂ ਕਰਵਾਉਣਾ ਤਾਂ ਵੀ ਚੱਲ ਜੂਗਾ, ਉਹ ਤੁਹਾਡੀ ਇੱਛਾ ਹੈ ਜੀ। ਬਾਕੀ ਤੁਸੀਂ ਆਪ ਚੈੱਕ ਕਰ ਹੀ ਲਓ ਜੀ। ਬਾਕੀ ਤੇਈ ਲੱਖ ਰੁਪਇਆ ਡਿਮਾਂਡ ਹੈ ਇੱਕ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਜਿਹੜਾ ਮਾਲਕ ਨੇ ਏਰੀਆ ਦੱਸਿਆ ਕੋਠੀ ਦਾ, ਛਤਾ ਦਾ, ਲੈਂਟਰ ਜਿਹੜਾ ਮਾਲਕ ਨੇ ਦੱਸਿਆ ਸੀ ਉਹ ਇਹਨਾਂ ਨੇ ਦੋ ਹਜ਼ਾਰ ਫੁੱਟ ਦੱਸਿਆਗਾ। ਦੋ ਹਜ਼ਾਰ ਫੁੱਟ ਦੇ ਵਿੱਚ ਲੈਂਟਰ ਪਿਆ ਹੋਇਆ ਤੇ ਉੱਪਰੋਂ ਛੱਤ ਤੁਸੀਂ ਦੇਖ ਰਹੇ ਹੋ ਜੀ, ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਤੇ ਆਸੇ-ਪਾਸੇ ਆਪਾਂ ਨੂੰ ਕੋਠੀ ਤੇ ਘਰ ਬਹੁਤ ਸਾਰੇ ਮਿਲ ਜਾਣਗੇ ਜੀ। ਰਿਹਾਇਸ਼ੀ ਏਰੀਏ ਦੇ ਵਿੱਚ ਕੋਠੀ ਬਣੀ ਹੋਈ ਹੈ, ਕੋਈ ਐਦਾਂ ਨਹੀਂ ਹੈਗਾ ਵੀ ਇਕੱਲੀ ਜੀ ਆਪਾਂ ਨੂੰ ਕੋਠੀ ਮਿਲੂਗੀ। ਤੇਈ ਲੱਖ ਰੁਪਇਆ ਇਸ ਕੋਠੀ ਦਾ ਰੇਟ ਹੈ, ਇੱਕ ਡਿਮਾਂਡ ਹੈ ਜੀ। ਬਾਕੀ ਫਿਰਨੀ ਤੇ ਕੋਠੀ ਆ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਕੋਠੀ ਨੂੰ ਤਾਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਸੀ ਉਹ ਇਹਨਾਂ ਨੂੰ ਬਰਨਾਲਾ ਲੱਗਦਾ ਹੈ। ਬਰਨਾਲਾ ਜ਼ਿਲ੍ਹਾ, ਤਹਿਸੀਲ ਮਹਿਲ ਕਲਾਂ ਸੀ ਤੇ ਵਾਜਿਦ ਕੇ ਖੁਰਦ ਇਹਨਾਂ ਦਾ ਪਿੰਡ ਹੈਗਾ। ਪਿੰਡ ਦੇ ਵਿੱਚ ਕੋਠੀ ਤੁਹਾਨੂੰ ਇਹ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਜਾਓ ਜੀ ਮਾਲਕ ਦੇ ਘਰੇ ਜਾ ਕੇ ਦੇਖੋ, ਗੱਲਬਾਤ ਜਦੋਂ ਬਣਦੀ ਹੈ, ਸਾਰਾ ਕੁਛ ਤੁਹਾਨੂੰ ਪਸੰਦ ਆ ਗਿਆ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਸਕਦੇ ਹੋ ਜੀ। ਬਾਕੀ ਖੁੱਲ੍ਹਾ ਡੁੱਲਾ ਏਰੀਆ ਜੀ ਤੇ ਖੁੱਲੀ ਡੁੱਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਵਧੀਆ ਖੁੱਲੀ ਡੁੱਲੀ ਆਪਾਂ ਨੂੰ ਕੋਠੀ ਮਿਲੂਗੀ। ਬਾਕੀ ਕੋਈ ਵੀ ਸੰਦ ਹੈ ਜੀ ਆਪਣੇ ਕੋਲੇ, ਟਰੈਕਟਰ, ਟਰਾਲੀ, ਕੰਬਾਈਨ ਹੈ, ਚਾਹੇ ਕੋਈ ਵੀ ਹੈ ਜੀ, ਕੋਈ ਵੀ ਗੱਡੀਆਂ ਆਰਾਮ ਨਾਲ ਸਿੱਧੀ ਕੋਠੀ ਦੇ ਅੰਦਰ ਲੱਗਦੀਆਂ ਸੀ। ਬਾਕੀ ਤੁਸੀਂ ਕੰਬਾਈਨ ਚੈੱਕ ਕਰ ਹੀ ਲਈ ਸੀਗੀ, ਵਿਹੜੇ ਦੇ ਵਿੱਚ ਖੜੀ ਸੀਗੀ। ਇੱਕ ਪਾਸੇ ਆਪਾਂ ਨੂੰ ਗਾਰੇਜ ਮਿਲ ਜੂਗਾ ਜੀ, ਗੈਰੇਜ ਬਣਿਆ ਹੋਇਆ ਕੰਬਾਈਨ ਵਾਸਤੇ। ਉੱਥੇ ਆਪਾਂ ਕੋਈ ਵੀ ਟਰੈਕਟਰ, ਟਰਾਲੀ, ਕੋਈ ਵੀ ਗੱਡੀਆਂ ਸੀ, ਮਾਲਕ ਕਹਿੰਦੇ ਨੇ ਵੀ ਦੋ ਗੱਡੀਆਂ ਤਾਂ ਆਰਾਮ ਨਾਲ ਉੱਥੇ ਲੱਗ ਜਾਣਗੀਆਂ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ ਤੇ ਮੋਬਾਈਲ ਨੰਬਰ ਰਹਿ ਗਿਆ ਸੀ ਮਾਲਕ ਦਾ, ਉਹ ਵੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਨਫਰਮ ਕਰ ਲਓ ਜੀ। ਤੁਹਾਨੂੰ ਮੈਂ ਦੱਸ ਵੀ ਦਿੰਦਾ, ਸਕਰੀਨ ਤੇ ਵੀ ਮਿਲ ਗਿਆ ਹੋਊਗਾ, ਪਚਾਨਵੇਂ ਨੌ ਸੌ ਪੱਚੀ ਇਕਿਆਸੀ ਸੱਤ ਸੌ ਦੋ, ਪਚਾਨਵੇਂ ਨੌ ਸੌ ਪੱਚੀ ਇਕਿਆਸੀ ਸੱਤ ਸੌ ਦੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗੀ ਜਿਹੜੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਕੋਠੀ ਜੇ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਵਧੀਆ ਲੱਗੀ ਹੈ ਕੋਠੀ, ਕੋਠੀ ਦਾ ਰੇਟ ਤੁਹਾਨੂੰ ਪਸੰਦ ਆਇਆ ਤਾਂ ਕਮੈਂਟ ਕਰ ਦਿਓ ਜੀ ਵਧੀਆ ਜਿਹਾ ਜ਼ਰੂਰ। ਬਾਕੀ ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਕਮੈਂਟ ਪਾਏ ਸੀਗੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਬਰਨਾਲੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਜੀ।
ਤੇ ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ, ਕੋਠੀ ਤੁਹਾਨੂੰ ਪਸੰਦ ਆ ਗਈ ਹੋਊਗੀ, ਜ਼ਰੂਰ ਲਾਈਕ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਜਿੰਨੇ ਮੇਰੇ ਵੱਡੇ ਬਜ਼ੁਰਗ, ਜਿੰਨੀਆਂ ਮੇਰੀਆਂ ਮਾਤਾਵਾਂ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ ਤੇ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਬਾਕੀ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਜੀ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਾਂ ਕੁਛ ਨਹੀਂ ਲੈਂਦੇ ਜੀ। ਸਾਰਾ ਜਿੰਨਾ ਕੰਮ ਕਰਦੇ ਹਾਂ ਫਰੀ 'ਚ ਹੀ ਕਰਦੇ ਹਾਂ। ਤੁਸੀਂ ਕੀ ਕਰਨਾ ਜੀ, ਬਸ ਇੱਕ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜ ਦਿਓ। ਨਾ ਤਾਂ ਆਪਾਂ ਨੂੰ ਪੁੱਛਣ ਦੀ ਲੋੜ ਹੈ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ ਜੀ, ਸਿੱਧਾ ਭੇਜ ਦਿਆ ਕਰੋ ਬਸ। ਫਰੀ 'ਚ ਆਪਾਂ ਜਲਦੀ ਤੋਂ ਜਲਦੀ ਐਡ ਤੁਹਾਡੀ ਲਾ ਦਾਂਗੇ। ਜਿਹੜੀ ਵੀਡੀਓ ਬਣਾਉਣੀ ਹੈ ਜੀ ਉਹ ਵਧੀਆ ਬਣਾਇਆ ਕਰੋ, ਪੰਜ ਤੋਂ ਛੇ ਮਿੰਟ ਦੀ ਘੱਟ ਤੋਂ ਘੱਟ ਤਾਂ ਹੋਵੇ ਜੀ ਵੀਡੀਓ। ਮੋਬਾਈਲ ਨੂੰ ਹਿੱਲਣ ਨਹੀਂ ਦੇਣਾ ਤੇ ਫੋਨ ਨੂੰ ਟੇਢਾ ਫੜ ਕੇ ਪੂਰੀ ਵੀਡੀਓ ਬਣਾਉਣੀ ਹੈ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰ ਦਿਓ ਤੁਹਾਨੂੰ ਅਗਲੀ ਵੀਡੀਓ 'ਚ ਕਿੱਥੋਂ ਕਿੰਨੇ ਕੁ ਰੇਟ ਤੱਕ ਘਰ, ਕੋਠੀ, ਮਕਾਨ ਚਾਹੀਦਾ। ਤਾਂ ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।